ਆਪਦੀ ਗੱਲ ਕਰ ਕਿੰਨੀ ਦੇਰ ਰਿਹਾ ਸੀ ਤੂੰ ਬਾਰਡਰ ਤੇ?
ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ ਇਹ ਇਹ ਇਹ- ਇਹ ਇਹ ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ।
ਕਿੰਨੀ ਦੇਰ ਰਿਹਾ ਸੀ ਆਪਣੀ ਗੱਲ ਕਰ।
ਇਹ ਸਿਹਤ ਮੰਤਰੀ ਦਾ ਵਤੀਰਾ। ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ।
ਆਹ ਦੇਖੋ ਜੀ ਮੰਤਰੀ ਸਾਹਿਬ ਗੱਲ
ਇੱਕ ਮਿੰਟ
ਆਪਣੀ ਅੱਖਾਂ ਨਾਲ ਦੇਖ।
ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ। ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ।
ਜਿੰਨੀਆਂ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਗੁਣਾ ਵੀਡੀਓ ਮੇਰੇ ਕੋਲ ਹੈ।
ਚਲੋ ਆ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗਾਂ ਦਾ
ਇੱਕ ਮਿੰਟ ਛੱਡ।
ਟੁੱਟਣ ਦੇ ਵਿਰੋਧ ਦੇ ਵਿੱਚ ਹੈ। ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੇ ਨੇ ਉਹ ਵੀ ਹੈਗੇ ਨੇ। ਉਸ ਤੋਂ ਬਾਅਦ ਹੁਣ ਅੱਜ ਵੀ ਅ, ਸਰਕਾਰ ਆ ਜਿਹੜੀ ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ। ਕਿਉਂ ਸਰਕਾਰ ਧਰਨੇ ਲਾ ਸਕ- ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ। ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇ ਦਾਂ ਜੀ। ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਉਗਰਾਹਾਂ ਜਥੇਬੰਦੀ ਨਹੀਂ ਗਈ ਸੀਗੀ।
ਸੁਣਦਾ ਨਹੀਂ ਤੂੰ ਗੱਲ ਨੂੰ?
ਹਾਂਜੀ।
ਮੈਂ ਤੈਨੂੰ ਹੋਰ ਕੀ ਕਹਿ ਰਿਹਾ ਵੀ ਉੱਥੇ ਖੜਾ ਸੀ ਰੋਕ ਰਿਹਾ ਸੀ ਨਹੀਂ ਰੁਕਿਆ ਉਹਦੇ ਕਹੇ ਤੇ।
ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਲੈ- ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦੀ
ਕਾਕਾ ਤੂੰ ਕਿੱਥੇ ਅੱਗੇ ਸੀ? ਮੈਂ 26 ਐਂਬੂਲੈਂਸ ਲੈ ਖੜਾ ਹੋਇਆ ਸੀ ਦੂਜੇ ਪਾਸੇ। ਮੈਂ ਆਪਦੀ ਗੱਲ ਕਰ ਕਿੰਨੀ ਦੇਰ ਰਿਹਾ ਸੀ ਤੂੰ ਬਾਰਡਰ ਤੇ?
ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ ਇਹ ਇਹ ਇਹ- ਇਹ ਇਹ ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ।
ਕਿੰਨੀ ਦੇਰ ਰਿਹਾ ਸੀ ਆਪਣੀ ਗੱਲ ਕਰ।
ਇਹ ਸਿਹਤ ਮੰਤਰੀ ਦਾ ਵਤੀਰਾ। ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ।
ਆਹ ਦੇਖੋ ਜੀ ਮੰਤਰੀ ਸਾਹਿਬ ਗੱਲ।
ਇੱਕ ਮਿੰਟ
ਆਪਣੀ ਅੱਖਾਂ ਨਾਲ ਦੇਖ।
ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ। ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ।
ਜਿੰਨੀਆਂ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਗੁਣਾ ਵੀਡੀਓ ਮੇਰੇ ਕੋਲ ਹੈ।
ਚਲੋ ਆ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗਾਂ ਦਾ
ਇੱਕ ਮਿੰਟ ਛੱਡ।
ਟੁੱਟਣ ਦੇ ਵਿਰੋਧ ਦੇ ਵਿੱਚ ਹੈ। ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੇ ਨੇ ਉਹ ਵੀ ਹੈਗੇ ਨੇ। ਉਸ ਤੋਂ ਬਾਅਦ ਹੁਣ ਅੱਜ ਵੀ ਅ, ਸਰਕਾਰ ਆ ਜਿਹੜੀ ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ। ਕਿਉਂ ਸਰਕਾਰ ਧਰਨੇ ਲਾ ਸਕ- ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ। ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇ ਦਾਂ ਜੀ। ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਉਗਰਾਹਾਂ ਜਥੇਬੰਦੀ ਨਹੀਂ ਗਈ ਸੀਗੀ।
ਸੁਣਦਾ ਨਹੀਂ ਤੂੰ ਗੱਲ ਨੂੰ?
ਹਾਂਜੀ।
ਮੈਂ ਤੈਨੂੰ ਹੋਰ ਕੀ ਕਹਿ ਰਿਹਾ ਵੀ ਉੱਥੇ ਖੜਾ ਸੀ ਰੋਕ ਰਿਹਾ ਸੀ ਨਹੀਂ ਰੁਕਿਆ ਉਹਦੇ ਕਹੇ ਤੇ।
ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਲੈ- ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦੀ।
ਕਾਕਾ ਤੂੰ ਕਿੱਥੇ ਅੱਗੇ ਸੀ ਮੈਂ 26 ਐਂਬੂਲੈਂਸ ਲੈ ਖੜਾ ਹੋਇਆ ਸੀ ਦੂਜੇ ਪਾਸੇ ਮੈਂ।